ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਸ ਟਾਈਮ 26 ਜੁਲਾਈ ਨੂੰ ਇੱਕ ਲੜਕੀ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੰਮ੍ਰਿਤਸਰ ਦੇ
ਪੰਜਾਬ
ਜਿਹੜੇ
ਮੇਰਾ ਨਾਮ ਮਾਰਿਸ਼ਾ ਹੈ ਜੀ।
ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਆਮ ਲੋਕਾਂ ਵਾਸਤੇ ਨਹੀਂ ਹੈ ਇਹ ਚੀਜ਼।
ਸਰ, ਅੱਜ ਅਸੀਂ ਸਰਕਾਰ ਨੂੰ ਜਗਾਉਣ ਲਈ ਬੈਠੇ ਆ, ਜਿਨ੍ਹਾਂ ਦੀ ਲਾਪਰਵਾਹੀ ਕਾਰਨ ਮੈਂ ਆਪਣੇ ਹਸਬੰਡ ਨੂੰ ਖੋਇਆ ਹੈ ਤੇ ਇਹ ਗੁੜੀਆ ਨੇ ਆਪਣੇ ਪਿਤਾ ਨੂੰ ਖੋਇਆ ਵਾ। 26 ਜੂਨ ਨੂੰ ਉਹਨਾਂ ਦੇ ਐਕਸੀਡੈਂਟ ਹੋਣ ਤੋਂ ਬਾਅਦ 2 ਜੁਲਾਈ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਸਰਕਾਰ ਨੂੰ ਮੰਗ ਕੀਤੀ ਸੀ ਕਿ ਸਾਡਾ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਏ ਤਾਂ ਕਿ ਕਿਉਂਕਿ ਇਹ ਉਹਨਾਂ ਦੀ ਲਾਪਰਵਾਹੀ ਸੀਗੀ। ਉਹਨਾਂ ਦੀ ਲਾਪਰਵਾਹੀ ਕਾਰਨ ਫਿਰ ਗਊਆਂ ਜਿਹੜੀਆਂ ਉਹ ਸੜਕ ਤੇ ਖੁੱਲ੍ਹੇਆਮ ਘੁੰਮ ਰਹੀਆਂ ਨੇ। ਬਟ ਸਰਕਾਰ ਨੇ ਸਾਨੂੰ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ, ਨਾ ਕਿਸੇ ਉੱਚ ਅਧਿਕਾਰੀ ਨੇ ਸਾਨੂੰ ਮਿਲੇ ਨੇ, ਨਾ ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਸਰ। ਤੇ ਡਾਕਟਰ ਰੋਹਨ ਮਹਿਰਾ ਜੀ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਕਿ ਅਸੀਂ ਤੁਹਾਡਾ ਬਣਦਾ ਹੱਕ ਤੁਹਾਨੂੰ ਦਵਾਵਾਂਗੇ।
ਬਿਲਕੁਲ ਸਰ, ਮੈਂ ਇਹ ਕਹਿ ਰਿਹਾ ਕਿ ਇਹਦੇ ਵਿੱਚ ਮਾਸ ਲੈਵਲ ਦੀ ਕਰਪਸ਼ਨ ਹੈਗੀ ਹੈ, ਜਿਹਦੇ ਕਰਕੇ ਇਹ ਸਭ ਹੋ ਰਿਹਾ ਵਾ। ਇਹ ਜਨਤਾ ਸੁੱਤੀ ਹੋਈ ਹੈ।
ਨਹੀਂ ਸਰ, ਹਜੇ ਤੱਕ ਤੇ ਕੋਈ ਵੀ ਨਹੀਂ ਆਇਆ ਸਰ।
ਦੀ ਅਪੀਲ ਕੀਤੀ ਗਈ ਸੀਗੀ, ਲੇਕਿਨ ਡੇਅਰੀ ਵਾਲੇ ਵੀ ਜਿਹੜੇ ਇਲੀਗਲ ਡੇਅਰੀ
ਮੰਗ ਸਾਡੀਆਂ ਤਿੰਨੋਂ ਹੀ ਹੈ ਸਰ। ਜੋ ਰਾਸਤੇ 'ਚ ਗਊਆਂ ਅਨਲੀਗਲ ਘੁੰਮ ਰਹੀਆਂ ਨੇ, ਉਹਨਾਂ ਨੂੰ ਚੁੱਕ ਲਿਆ ਜਾਵੇ, ਸਾਡਾ ਬਣਦਾ ਹੱਕ ਸਾਨੂੰ ਦਵਾਇਆ ਜਾਵੇ, ਪਲੱਸ ਜੋ ਡੇਅਰੀ ਵਾਲੇ ਆਪਣੀ ਗਊਆਂ ਨੂੰ ਛੱਡ ਦਿੰਦੇ ਨੇ ਸੜਕ ਤੇ ਕੂੜਾ ਖਾਣ ਲਈ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਪਤਾ ਲੱਗਾ ਕਿ ਕਿਸ ਤਰ੍ਹਾਂ ਅਵਾਰਾ ਪਸ਼ੂ ਦੇ ਨਾਲ ਤੁਹਾਡੇ ਪਤੀ ਪਰ ਕੀ ਕੰਮ ਕਰਦੇ ਸੀ ਔਰ ਇਸ ਵੇਲੇ ਘਰ ਦੇ ਕੀ
ਹੈਗੀ। ਅੱਜ ਅਸੀਂ ਭੰਡਾਰੀ ਪੁਲ ਤੇ ਜਿਹੜਾ ਦੁਬਾਰਾ ਤੋਂ ਭੁੱਖ ਹੜਤਾਲ ਤੇ ਬੈਠੇ ਹਾਂ। 13 ਜੁਲਾਈ 2024 ਨੂੰ ਵੀ ਅਸੀਂ ਬੈਠੇ ਸੀਗੇ। ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਲੋਹਗੜ੍ਹ ਚੌਂਕ ਦੇ ਕੋਲ ਜਿਹੜੀਆਂ ਗਊਆਂ ਨੇ, ਦੁਰਗਿਆਣਾ ਮੰਦਿਰ ਦੇ ਕੋਲ ਜਿਹੜੀਆਂ ਗਊਆਂ ਨੇ, ਉਹਨਾਂ ਨੂੰ ਚੁਕਵਾਉਣ ਵਾਸਤੇ ਅਸੀਂ ਲਾਸਟ ਟਾਈਮ ਵੀ ਬੈਠੇ ਸੀ। ਇਲੀਗਲ ਡੇਅਰੀ ਵਾਲੇ ਜਿਹੜੇ ਉੱਥੇ ਗਊਆਂ ਛੱਡਦੇ ਨੇ, ਉਹਨਾਂ ਦੇ ਲਈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ। ਉਹ ਦੁੱਧ ਲੈ ਕੇ ਗਊਆਂ ਦਾ ਤੇ ਕੂੜਾ ਖਾਣ ਵਾਸਤੇ ਜਿਹੜੀਆਂ ਸੜਕਾਂ ਤੇ ਗਊਆਂ ਛੱਡ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏ, ਉਹਨਾਂ ਦੀਆਂ ਡੇਅਰੀਆਂ ਬੰਦ ਕੀਤੀਆਂ ਜਾਣ। ਤੇ ਉਹਦੇ ਨਾਲ ਨਾਲ ਇੱਕ ਜਿਹੜਾ ਹਾਦਸਾ ਮੰਦਭਾਗਾ ਜਿਹੜਾ 26 ਜੂਨ ਨੂੰ ਹੋਇਆ, ਮੇਰੇ ਨਾਲ ਭੈਣ ਬੈਠੀ ਹੈ, ਇਹਨਾਂ ਦੇ ਹਸਬੈਂਡ ਕੰਮ ਤੋਂ ਵਾਪਸ ਆ ਰਹੇ ਸੀਗੇ, ਉਹਨਾਂ ਦੇ ਹਸਬੈਂਡ ਦੀ ਜਿਹੜੀ ਡੈਥ ਹੋ ਜਾਂਦੀ ਹੈ ਉਸ ਗਊ ਦੇ ਨਾਲ ਐਕਸੀਡੈਂਟ ਹੋਣ ਕਰਕੇ 2 ਤਰੀਕ ਨੂੰ, 2 ਜੁਲਾਈ ਨੂੰ ਇਲਾਜ ਦੇ ਦੌਰਾਨ। 11 ਜੁਲਾਈ ਨੂੰ ਇਹਨਾਂ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਅੱਗੇ ਫਾਰਵਰਡ ਕਰਤੀ ਐਸਡੀਐਮ ਨੂੰ, ਅੱਗੇ ਹੋਰ ਕਿਤੇ ਫਾਰਵਰਡ ਹੋਈ, ਲੇਕਿਨ ਇਹਨਾਂ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਇੱਥੇ ਹੀ ਅਸੀਂ ਇਹ ਨਹੀਂ ਰੁਕੇ। ਉਸ ਤੋਂ ਬਾਅਦ ਜਿਹੜੇ ਗਊ ਸੇਵਾ ਕਮਿਸ਼ਨ ਦੇ ਵਾਈਸ ਚੇਅਰਮੈਨ ਨੇ ਮਨੀਸ਼ ਅਗਰਵਾਲ ਜੀ, ਅਗਸਤ ਦੇ ਮਹੀਨੇ ਉਹਨਾਂ ਨੂੰ ਵੀ ਇੱਕ ਲੈਟਰ ਦਿੱਤੀ ਗਈ ਵੀ ਕਾਊ ਸੈਸ ਦੇ ਵਿੱਚੋਂ ਜਿਹੜਾ ਵਾ ਫੰਡ ਇਹਨਾਂ ਨੂੰ ਦਵਾਇਆ ਜਾਏ, ਬੱਚਿਆਂ ਦਾ ਸਿਕਿਉਰ ਕੀਤਾ ਜਾਏ ਫਿਊਚਰ, ਲੇਕਿਨ ਅੱਜ ਤੱਕ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਤੇ ਇਸ ਕਰਕੇ ਅੱਜ ਅਸੀਂ ਜਿੰਨੀ ਦੇਰ ਤੱਕ ਇਸ ਭੈਣ ਨੂੰ ਸਰਕਾਰ ਕੋਈ ਮੁਆਵਜ਼ਾ ਨਹੀਂ ਦਿੰਦੀ, ਇਹ ਕੋਈ ਤਰਸ ਦੇ ਆਧਾਰ ਤੇ ਨਹੀਂ ਅਸੀਂ ਅੱਜ ਬੈਠੇ, ਇਹਨਾਂ ਦਾ ਹੱਕ ਬਣਦਾ ਵਾ। ਇਹਨਾਂ ਦੇ ਹਸਬੈਂਡ ਕਾਊ ਸੈਸ ਭਰਦੇ ਸੀ, ਪੰਜਾਬ ਦੀ ਜਨਤਾ ਕਰੋੜਾਂ ਦਾ ਰੁਪਈਆ ਭਰ ਰਹੀ ਹੈ ਕਾਊ ਸੈਸ, ਇਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੱਕ ਦਿੱਤਾ ਜਾਏ। ਉਹਦੇ ਨਾਲ ਨਾਲ ਜਿਹੜੀਆਂ ਲੋਹਗੜ੍ਹ ਚੌਂਕ ਦੇ ਵਿੱਚ ਗਊਆਂ ਨੇ 50 ਤੋਂ ਵੱਧ ਤੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਗਊਆਂ ਚੁੱਕੀਆਂ ਜਾਣ ਤੇ ਉਹਦੇ ਨਾਲ ਨਾਲ ਜਿਹੜੇ ਇਲੀਗਲ ਡੇਅਰੀ ਵਾਲੇ ਨੇ ਸਾਰੇ ਬਾਹਰ ਜਿਹੜੇ ਕੱਢੇ ਜਾਣ, ਫੇਰ ਹੀ ਅਸੀਂ ਜਿਹੜੀ ਭੁੱਖ ਹੜਤਾਲ ਖਤਮ ਕਰਾਂਗੇ, ਨਹੀਂ ਤੇ ਜਿਹੜੀ ਸਾਡੀ ਕੰਟੀਨਿਊ ਰਹੇਗੀ।
ਜੀ, ਅਕਸਰ ਦੇਖਿਆ ਜਾਂਦਾ ਹੈ ਕਿ ਅਸਰ ਥੋੜਾ ਚਿਰ ਹੀ ਰਹਿੰਦਾ, ਉਸ ਤੋਂ ਬਾਅਦ ਦੁਬਾਰਾ ਫਿਰ ਡੇਅਰੀਆਂ ਵਾਲੇ ਸ਼ਾਮ ਨੂੰ ਗਊਆਂ ਰਾਤ ਨੂੰ ਛੱਡ ਦਿੰਦੇ ਨੇ, ਜਿਹਦੇ ਕਰਕੇ ਕਾਫੀ ਲੋਕ ਜਿਹੜੇ ਐਕਸੀਡੈਂਟ ਦਾ ਕਾਰਨ।
ਬਿਲਕੁਲ ਸਰ, ਜਦੋਂ ਅਸੀਂ 13 ਜੁਲਾਈ ਨੂੰ ਇੱਥੇ ਸਾਡੇ ਕੋਲ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਆਏ ਸੀਗੇ ਤੇ ਉਹਨਾਂ ਨੇ ਦੋ ਤਿੰਨ ਗੱਡੀਆਂ ਲਿਆਏ, ਉਹਨਾਂ ਨੇ ਦੋ ਚਾਰ ਗਊਆਂ ਚੁੱਕੀਆਂ ਤੇ ਸਾਨੂੰ ਕਹਿ ਦਿੱਤਾ ਵੀ ਕਾਰਵਾਈ ਕਰਨੀ ਸ਼ੁਰੂ ਹੋ ਗਈ ਹੈ, 2-4 ਦਿਨਾਂ ਤੱਕ ਸਾਰੀਆਂ ਗਊਆਂ ਜਿਹੜੀਆਂ ਸ਼ੈਲਟਰ ਕੀਤੀਆਂ ਜਾਣਗੀਆਂ। ਮੈਂ ਕਹਾਂਗਾ ਪੰਜਾਬ ਦੀ ਜਨਤਾ ਨੂੰ ਤੇ ਬੇਵਕੂਫ ਬਣਾ ਰਹੇ ਆ, ਲੇਕਿਨ ਜਿਹੜੇ ਇੱਥੇ ਮੋਹਤਬਰ ਬੰਦੇ ਵੀ ਸ਼ਹਿਰ ਦੇ ਆਏ ਸੀਗੇ, ਉਹਨਾਂ ਨੂੰ ਵੀ ਕਾਰਪੋਰੇਸ਼ਨ ਨੇ ਬੇਵਕੂਫ ਬਣਾਇਆ। ਇਸ ਵਾਰ ਅਸੀਂ ਬੇਵਕੂਫ ਨਹੀਂ ਬਣਾਂਗੇ। ਜਿੰਨੀ ਦੇਰ ਤੱਕ ਗਊਆਂ ਚੁੱਕੀਆਂ ਨਹੀਂ ਜਾਣਗੀਆਂ, ਜਗ੍ਹਾ ਕਲੀਅਰ ਨਹੀਂ ਹੋਏਗੀ, ਉਨੀ ਦੇਰ ਤੱਕ ਦਿਨ ਰਾਤ ਇੱਥੇ ਆ, ਭਾਵੇਂ ਸਾਨੂੰ ਜਿੰਨੇ ਮਰਜ਼ੀ ਦਿਨ ਲੱਗ ਜਾਣ।
ਕਾਫੀ ਸਮਾਂ ਹੋ ਚੁੱਕਿਆ ਉਸ ਨੌਜਵਾਨ ਨੂੰ ਗਏ ਨੂੰ, ਜਿਹੜੇ ਕਿ ਆਵਾਰਾ ਪਸ਼ੂ ਨਾਲ ਜਿਹੜੀ ਕਿ ਦੁਰਘਟਨਾ ਵਿੱਚ ਮੌਤ ਹੋ ਜਾਂਦੀ ਹੈ। ਕੀ ਗੱਲ ਹੈ, ਪ੍ਰਸ਼ਾਸਨ ਅੱਜ ਹੋਰ ਉਡੀਕ ਕਰ ਰਿਹਾ, ਹੋਰ ਜਾਨਾਂ ਜਾਣ?
ਬਿਲਕੁਲ ਸਰ, ਅਸੀਂ ਅੱਜ ਇਹੀ ਦੇਖੋ ਆ ਲਿਖ ਕੇ ਲਿਆਂਦਾ ਵਾ ਕਿ ਕਾਰਪੋਰੇਸ਼ਨ ਵੇਟ ਕਰ ਰਹੀ ਹੈ ਫਾਰ ਅਨਦਰ ਡੈਥ। ਮੈਨੂੰ ਤਾਂ ਇਹੀ ਲੱਗਦਾ ਵੀ ਕਾਰਪੋਰੇਸ਼ਨ ਵੇਟ ਕਰ ਰਹੀ ਹੈ ਕਿਸੇ ਹੋਰ ਦਾ ਬੰਦਾ ਜੀ ਜਾਏ ਫੈਮਿਲੀ ਦਾ ਤੇ ਉਹ ਤਮਾਸ਼ਾ ਦੇਖ ਰਹੀ ਹੈ ਕਾਰਪੋਰੇਸ਼ਨ। ਮੈਂ ਕਹਾਂਗਾ ਵੀ ਕਾਰਪੋਰੇਸ਼ਨ ਦੇ ਜਿਹੜੇ ਕਮਿਸ਼ਨਰ ਜਦੋਂ ਅਸੀਂ ਲੱਗਦੇ ਆ ਨਾ, ਇੱਕ ਪੜ੍ਹਿਆ ਲਿਖਿਆ ਬੰਦਾ ਜਿਹੜਾ ਕਮਿਸ਼ਨਰ ਲੱਗਦਾ, ਉਹਨਾਂ ਨੂੰ ਜਿਹੜੇ 10ਵੀਂ ਪਾਸ ਜਿਹੜੇ ਮੈਂ ਕਹਾਂਗਾ ਜਿਹੜੇ ਲੀਡਰਾਂ ਦੇ ਕਹਿਣ ਤੇ ਉਹ ਨਾ ਚੱਲਣ, ਉਹ ਆਪਣੀ ਪੜ੍ਹਾਈ ਦਾ ਪੂਰਾ ਇਸਤੇਮਾਲ ਕਰਨ ਤੇ ਕਾਊ ਸੈਸ ਜਿਹੜਾ ਜਨਤਾ ਨੂੰ ਦੇਣ ਵੀ ਤੇ ਉਹਨਾਂ ਤੇ ਲਾਹਣ ਵੀ ਗਊਆਂ ਦੇ ਉੱਪਰ, ਫੇਰ ਵੀ ਤੁਹਾਡੀ ਤਾਂ ਪੜ੍ਹਾਈ ਦਾ ਫਾਇਦਾ, ਅਦਰਵਾਈਜ਼ ਤੁਹਾਨੂੰ ਪੜ੍ਹਨ ਦਾ ਕੀ ਫਾਇਦਾ ਐਡੀ ਵੱਡੀ ਸੀਟ ਤੇ ਜੇ ਤੁਸੀਂ ਪਬਲਿਕ ਦਾ ਕੰਮ ਹੀ ਨਹੀਂ ਕਰ ਸਕਦੇ।
ਹੁਣ ਅੱਜ ਕਿੰਨੇ ਵਜੇ ਤੋਂ ਕਿੰਨੇ ਵਜੇ?
ਸਰ, ਅੱਜ ਅਸੀਂ 9:30 ਦੇ ਬੈਠੇ ਹਾਂ, ਜਿੰਨੀ ਦੇਰ ਤੱਕ ਗਊਆਂ ਨਹੀਂ ਚੁੱਕੀਆਂ ਜਾਂਦੀਆਂ, ਇਹਨਾਂ ਨੂੰ ਚੈੱਕ ਨਹੀਂ ਮਿਲ ਜਾਂਦਾ, ਅਸੀਂ ਇੱਥੇ ਬੈਠੇ ਹਾਂ ਸਰ।